ਕਰੀਬ ਇੱਕ ਹਫ਼ਤਾ ਪਹਿਲਾਂ ਫਰੀਦਕੋਟ ਦੇ ਪਿੰਡ ਸੁਖਣਵਾਲਾ ਦੇ ਵਿੱਚ ਇੱਕ ਬਦਕਾਰ ਔਰਤ ਦੇ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ ਤੇ ਇੱਕ ਹੋਰ ਸਾਥੀ ਨਾਲ ਮਿਲ ਕੇ ਪਤੀ ਦਾ ਕਤਲ ਕਰ ਦਿੱਤਾ ਜਾਂਦਾ। ਇਸ ਮਾਮਲੇ ਵਿੱਚ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਤਿੰਨੇ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਦਾ 4 ਦਿਨਾਂ ਦਾ ਰਿਮਾਂਡ ਖਤਮ ਹੋਇਆ ਤਾਂ ਮੁੜ ਤੋਂ ਅਦਾਲਤ ਵਿੱਚ ਪੇਸ਼ ਕਰਕੇ 3 ਦਿਨਾਂ ਦਾ ਹੋਰ ਰਿਮਾਂਡ ਹਾਸਲ ਹੋਇਆ। ਇਸ ਮਾਮਲੇ ਨੂੰ ਲੈ ਕੇ ਜਾਣਕਾਰੀ ਡੀਐਸਪੀ ਦੇ ਵੱਲੋਂ ਸਾਂਝੀ ਕੀਤੀ ਗਈ ਕਿ ਇਸ 4 ਦਿਨਾਂ ਦੇ ਰਿਮਾਂਡ ਦੇ ਵਿੱਚ ਕੀ ਕੁਝ ਇਹਨਾਂ ਤੋਂ ਪੁੱਛ ਪੜਤਾਲ ਕੀਤੀ ਤੇ ਕਿਹੜੇ-ਕਿਹੜੇ ਸਬੂਤ ਹੱਥ ਲੱਗੇ ਨੇ। ਦੱਸ ਦਈਏ ਕਿ ਇਸ ਤੋਂ ਬਾਅਦ ਇਸ ਮਾਮਲੇ ਦੀ ਹੋਰ ਵੀ ਡੂੰਘਾਈ ਦੇ ਨਾਲ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਹੱਤਿਆ ਕਾਂਡ ਦੇ ਵਿੱਚ ਵਰਤੀ ਗਈ ਕਾਰ ਵੀ ਪੁਲਿਸ ਨੇ ਬਰਾਮਦ ਕਰ ਲਈ ਗਈ ਹੈ। ਇਸ ਤੋਂ ਇਲਾਵਾ ਜਿਹੜਾ ਸੋਨਾ ਚੋਰੀ ਹੋਣ ਦਾ ਦਿਖਾਇਆ ਗਿਆ ਸੀ, ਉਹ ਵੀ ਪੁਲਿਸ ਨੇ ਬਰਾਮਦ ਕਰ ਲਿਆ। ਹੁਣ ਸਾਰੇ ਆਰੋਪੀਆਂ ਨੂੰ 8 ਦਸੰਬਰ ਨੂੰ ਮੁੜ ਤੋਂ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਜਿਹੜਾ ਸੁਖਣਵਾਲਾ ਵੀ 28 ਤੇ 29 ਰਾਤ ਨੂੰ ਜਿਹੜਾ ਮਰਡਰ ਹੋਇਆ ਸੀ, ਉਹਦੇ ਵਿੱਚ ਅਸੀਂ ਹੁਣ ਤੱਕ ਤਿੰਨ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਹਾਂ, ਜਿਹਦੇ ਵਿੱਚ ਰੁਪਿੰਦਰ ਕੌਰ ਜਿਹੜੀ ਉਹਦੀ ਪਤਨੀ ਸੀ ਤੇ ਹਰਕਮਲਪ੍ਰੀਤ ਸਿੰਘ ਇਸ ਦਾ ਪ੍ਰੇਮੀ ਸੀ ਤੇ ਇਹਨਾਂ ਦਾ ਜਿਹੜਾ ਤੀਜਾ ਸਾਥੀ ਸੀ ਵਿਸ਼ਵਪ੍ਰੀਤ ਵਾਸੀ ਡੱਬਵਾਲੀ। ਇਹ ਤਿੰਨੇ ਹੀ ਸਾਡੇ ਪੁਲਿਸ ਹਿਰਾਸਤ ਦੇ ਵਿੱਚ ਨੇ ਤੇ ਇਹਨਾਂ ਨੂੰ ਜਿਹੜਾ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਚੁੱਕਾ ਹੈ ਤੇ ਇਹ ਸਾਡੇ ਕੋਲ ਹੁਣ 8 ਤਰੀਕ ਤੱਕ ਜਿਹੜੀ ਹੁਣ ਪੁਲਿਸ ਰਿਮਾਂਡ ਤੇ ਚੱਲ ਰਹੇ ਨੇ।
ਸਰ, ਜੋ ਸ਼ਿਵਜੀਤ ਸਿੰਘ ਹੈ, ਉਸ ਨੂੰ ਕੱਲ ਜਿਹੜੀ ਉਸ ਦੀ ਗ੍ਰਿਫਤਾਰੀ ਹੋਈ ਸੀਗੀ, ਉਸ ਨੂੰ ਵੀ ਪੇਸ਼ ਕੀਤਾ। ਉਹਦਾ ਕਿੰਨੇ ਦਿਨ ਦਾ ਰਿਮਾਂਡ ਚੱਲ ਰਿਹਾ? ਔਰ ਇਸ ਤੋਂ ਪਹਿਲਾਂ ਜੇ ਗੱਲ ਕਰੀਏ ਤਾਂ ਗੁਰਕਮਲ ਸਿੰਘ ਦਾ ਵੀ 5 ਦਿਨ ਦਾ ਰਿਮਾਂਡ ਸੀ।
ਹਾਂ, ਇਹ ਹੁਣ ਜਿਹੜੇ ਇਹਨਾਂ ਦਾ ਰਿਮਾਂਡ ਵੱਧ ਕੇ ਜਿਹੜਾ 8 ਤਰੀਕ ਤੱਕ ਹੈ, ਤਿੰਨਾਂ ਦਾ ਇਹੀ 8 ਤਰੀਕ ਤੱਕ ਸਾਡੇ ਕੋਲ ਤਿੰਨੇ ਹੀ ਜਿਹੜੇ ਦੋਸ਼ੀ ਨੇ ਇਸ ਟਾਈਮ 8 ਤਰੀਕ ਤੱਕ ਰਿਮਾਂਡ ਤੇ।
ਸਰ, ਕੁਛ ਇਸ ਦੌਰਾਨ ਕੋਈ ਨਵੇਂ ਖੁਲਾਸੇ ਸਾਹਮਣੇ ਆਏ ਆ ਕੋਈ ਨਵੀਂ ਜਾਂਚ?
ਹਾਂ, ਇਹਦੇ ਵਿੱਚ ਜਿਹੜਾ ਮੌਕੇ ਤੋਂ ਜਿਹੜਾ ਦੋਸ਼ੀ ਹਰਕਮਲਪ੍ਰੀਤ ਸਿੰਘ ਜਿਹੜਾ ਸੋਨਾ ਲੈ ਕੇ ਘਰ ਦਾ ਜਿਹੜਾ ਲੈ ਕੇ ਭੱਜ ਗਿਆ ਸੀ, ਉਹ ਵੀ ਅਸੀਂ ਇਸ ਤੋਂ ਜਿਹੜਾ ਇਹਦੀ ਨਿਸ਼ਾਨਦੇਹੀ ਤੇ ਰਿਕਵਰ ਕਰਾ ਲਿਆ, ਕਿਉਂਕਿ ਉਸ ਟਾਈਮ ਇਨ ਇਹ ਫਰਾਰ ਹੋ ਗਿਆ।
ਸਰ, ਹੱਤਿਆ ਕਰਨ ਵੇਲੇ ਜਿਹੜੀ ਕਾਰ ਇਸਤੇਮਾਲ ਕੀਤੀ ਗਈ ਸੀ, ਉਹ ਵੀ ਪੁਲਿਸ ਨੇ ਬਰਾਮਦ ਕੀਤੀ ਗਈ ਸੀ। ਉਹ ਕਾਰ ਇਹਨਾਂ ਦੀ ਆਪਣੀ ਸੀ ਜਾਂ ਉਹ ਕਿਸੇ ਹੋਰ ਤੋਂ ਲੈ ਕੇ ਆਏ ਸੀ?
ਜਦੋਂ ਅਸੀਂ ਤੀਜਾ ਦੋਸ਼ੀ ਵਿਸ਼ਵਪ੍ਰੀਤ ਸਿੰਘ ਗ੍ਰਿਫਤਾਰ ਕੀਤਾ ਤਾਂ ਉਹਦੀ ਨਿਸ਼ਾਨਦੇਹੀ ਤੇ ਜਿਹੜੀ ਕਾਰ ਹੈ ਉਹ ਅਸੀਂ ਬਰਾਮਦ ਕਰਾ ਲਈ ਹੈ ਤੇ ਇਹ ਵਿਸ਼ਵਪ੍ਰੀਤ ਸਿੰਘ ਵੀ ਆਪਦੇ ਅੱਗੇ ਕਿਸੇ ਦੋਸਤ ਦੀ ਕਾਰ ਮੰਗ ਕੇ ਲੈ ਕੇ ਆਇਆ ਸੀ। ਉਹ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹ ਕਾਰ ਕਿੱਥੋਂ ਤੇ ਕਿਹੜੇ ਦੋਸਤ ਦੀ ਸੀ ਵਿਸ਼ਵਪ੍ਰੀਤ।
ਹੋਰ ਵੀ ਕਿਸੇ ਦੀ ਸ਼ਮੂਲੀਅਤ ਹੋ ਸਕਦੀ ਹੈ, ਕਿਉਂਕਿ ਹਜੇ ਤੱਕ ਜਾਂਚ ਚੱਲ ਰਹੀ ਹੈ ਇਸ ਮਾਮਲੇ ਦੀ?
ਬਿਲਕੁਲ, ਇਸ ਦੇ ਵਿੱਚ ਅਸੀਂ ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਜੇਕਰ ਸਾਨੂੰ ਕੋਈ ਹੋਰ ਵੀ ਇਸ ਦੇ ਵਿੱਚ ਲੱਗੇਗਾ ਕਿ ਵੀ ਇਸ ਮਰਡਰ ਦੇ ਵਿੱਚ ਕਿਸੇ ਨੇ ਕੋਈ ਸਹਿਯੋਗ ਦਿੱਤਾ ਜਾਂ ਕੁਝ ਵੀ ਕਿਸੇ ਤਰ੍ਹਾਂ ਦੀ ਕੋਈ ਇਨਵੋਲਵਮੈਂਟ ਆਉਂਦੀ ਤੇ ਅਸੀਂ ਉਸ ਨੂੰ ਨੋਮੀਨੇਟ ਕਰਾਂਗੇ, ਗ੍ਰਿਫਤਾਰ ਕਰਾਂਗੇ ਤੇ ਇਹ ਇੱਕ ਅਜੇ ਇਨਵੈਸਟੀਗੇਸ਼ਨ ਸਾਡੀ ਕੰਟੀਨਿਊ ਚੱਲ ਰਹੀ।
ਦੱਸ ਦਈਏ ਕਿ ਇਸ ਕਤਲਕਾਂਡ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਕਿ ਕਿਵੇਂ ਇਸ ਮਹਿਲਾ ਦੇ ਵੱਲੋਂ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਜਾਂਦਾ ਪ੍ਰੇਮੀ ਦੇ ਨਾਲ ਰਲ ਕੇ। ਫਰੀਦਕੋਟ ਤੋਂ ਨਰੇਸ਼ ਸੇਠੀ ਦੀ ਰਿਪੋਰਟ, Live Punjabi TV.